ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਏਂ ਆ, ਪਹਿਲਾਂ ਯਾਰ ਆਪਾਂ ਦੋ ਤਿੰਨ ਵਾਰ ਸ਼ੁਰੂ, ਪਹਿਲਾਂ ਸ਼ੁਰੂਆਤ ਕੰਮ ਇਹਨਾਂ ਤੋਂ ਹੀ ਹੋਇਆ ਸੀ। ਤਿੰਨ ਵਾਰ ਤਿੰਨ ਹੀਲੇ ਹੋ ਗਏ ਜੀ ਇਹ ਇਹਨਾਂ ਇਹ ਮੈਡੀਕਲ ਆ, ਮੈਡੀਕਲਾਂ ਦੇ ਇਹ ਅਲੱਗ ਮੈਡੀਕਲ ਨੇ, ਕਾਫੀ ਪੱਚੀ ਸਾਲ ਪੁਰਾਣੀ, ਜਦੋਂ ਦਾ ਮੈਂ ਜਾਣਦਾ ਉਦੋਂ ਦਾ ਇਹਨਾਂ ਦਾ ਇਹੀ ਕੰਮ, ਪੱਚੀ ਸਾਲ ਪੁਰਾਣੀ ਹੈ। ਆਪਾਂ ਤਿੰਨ ਹੀਲੇ ਪਹਿਲਾਂ ਹੋ ਗਏ, ਪਿੱਛੇ ਜੇ ਵੀ ਫੜੇ ਸੀ ਆਪਾਂ ਬੱਸ ਅੱਡੇ 'ਚ, ਤਿੰਨ ਦੁਕਾਨਾਂ ਇਹਨਾਂ ਦੀਆਂ। ਰਾਤ ਮੈਂ ਗਿਆ ਸੀ, ਕਿਸੇ ਕਾਰਨ ਬੱਸ ਗਿਆ ਸੀ ਉੱਥੇ, ਤਾਂ ਉੱਥੇ ਯਾਰ ਮੇਲਾ ਲੱਗਿਆ ਪਿਆ ਅੱਠ ਵਜੇ ਕੁਲਦੀਪ ਮੇਲਾ, ਪੱਚੀ ਛੱਬੀ ਜਣੇ ਐਂ ਖੜੇ ਸ਼ਰੇਆਮ ਕਾਊਂਟਰ ਦੇ ਉੱਤੋਂ ਦੀ ਖੜ ਕੇ, ਦੋਨੇ ਪਾਸੇ ਬਾਹਰ ਆ ਨਾ, ਅੱਡੇ ਦੇ ਵਿੱਚ ਵੀ ਬਾਹਰ ਆ, ਸੜਕ ਤੇ ਬਾਹਰ ਆ, ਅੱਡੇ ਵਾਲੇ ਪਾਸੇ ਇੱਥੇ ਰਿਸ਼ਕਾ ਸਟੈਂਡ ਆ, ਸ਼ਰੇਆਮ ਵੰਡੀ ਜਾਣ। ਜਦੋਂ ਮੈਂ ਦੇਖਿਆ, ਮੈਂ ਮੋਟਰਸਾਈਕਲ ਤੋਂ ਉਤਰਿਆ, ਮੈਂ ਮੈਂ ਕਿਹਾ ਯਾਰ ਉਹ ਤਾਂ ਸ਼ਰੇਆਮ ਵੇਚੀ ਜਾਂਦੇ ਨੇ। ਗਿਆ ਤਾਂ ਖੈਰ ਮੈਂ ਉੱਥੇ ਕੋਈ ਹੋਰ ਕੰਮ ਸੀ। ਜਦੋਂ ਮੈਂ ਦੇਖਿਆ, ਉਹ ਉਹਨਾਂ ਨੂੰ ਪਤਾ ਲੱਗਿਆ ਝੋਟਾ ਆ ਗਿਆ, ਉਹ ਕਹਿੰਦੇ ਭਾਜੋ ਭਾਜੋ, ਬਾਕੀ ਆ ਹੁਣ ਭੱਜ ਲਿਓ। ਵਿਚਾਰਾ ਮੋਟਾ ਸੀ ਜਿਹੜਾ ਸੀ, ਉਹ ਤੋਂ ਭੱਜਿਆ ਨਾ ਗਿਆ। ਮੈਂ ਵੀ ਉਹਦਾ ਭਾਰੀ ਆ, ਮੈਂ ਉਹਨੂੰ ਫੜ ਲਿਆ ਬਾਂਹ ਤੋਂ ਵਿਚਾਰੇ ਨੂੰ। ਹਣਾ ਉਹਨੇ ਵੀ ਇੰਨੀ ਰਿਆੜ ਨਹੀਂ ਕਰੀ। ਮੈਂ ਕਿਹਾ ਕੀ ਲੈਤਾ? ਉਹ ਕਹਿੰਦਾ ਵੀ ਕੈਪਸੂਲ ਲੈਤੇ ਆ। ਉਹਨੇ ਕੱਢ ਕੇ ਫੜਾ ਤੇ। ਇਹ ਤਾਂ ਹੁਣ ਮੰਨਦੇ ਨਹੀਂ ਹੁੰਦੇ ਵੀ ਫਿਰ ਦਿੱਤੇ ਆ। ਕਹਿੰਦਾ ਸਾਡੀ ਦੁਕਾਨ ਕੋਲ ਤਾਂ ਊਂ ਖੜਾ ਹੀ ਸ਼ਰੇਆਮ ਸਾਰਾ ਦਿਨ ਵਿਕਦੇ ਨੇ ਉੱਥੇ ਯਾਰ ਚੌਵੀ ਘੰਟੇ, ਅੱਜ ਦੇ ਨਹੀਂ ਪੱਚੀ ਸਾਲਾਂ ਦੇ ਨਸ਼ੇ ਦਾ ਕੰਮ ਹੈ। ਹਾਲਾਂਕਿ ਜਿੱਥੇ ਇੱਕ ਆਪਾਂ ਨੂੰ ਪਤਾ ਲੱਗਿਆ, ਗੁਪਤ ਸੂਤਰ ਤੋਂ ਪਤਾ ਲੱਗਿਆ ਹੈਗਾ ਵੀ ਇਹਨਾਂ ਦਾ ਰੌਲਾ ਵੀ ਚੱਲ ਰਿਹਾ ਪ੍ਰਸ਼ਾਸਨ ਨਾਲ, ਵੀ ਇਹਨਾਂ ਤੋਂ ਕਾਫੀ ਪੈਸਾ ਲੈ ਗਏ ਵੱਖ-ਵੱਖ ਮੁਲਾਜ਼ਮ, ਇਹਨਾਂ ਕੋਲ ਆ ਕੇ ਪੈਸਾ ਲੈ ਗਏ। ਉਹਨਾਂ ਦੀਆਂ ਇਹਨਾਂ ਕੋਲ ਵੀਡੀਓਆਂ ਵੀ ਨੇ, ਆਡੀਓਆਂ ਵੀ ਨੇ, ਤੇ ਇਹਨਾਂ ਨੇ ਸੁਣਨ ਚ ਆਇਆ ਹੈਗਾ ਵਿਜੀਲੈਂਸ ਨੂੰ ਵੀ ਲਾਈਆਂ ਨੇ, ਆ ਭਗਵੰਤ ਮਾਨ ਨੰਬਰ 'ਚ ਵੀ ਪਾਈਆਂ ਸੀ, ਉਹਦੀ ਜਾਂਚ ਜੂੰਚ ਵੀ ਆਈ ਸੀ ਕੱਲ੍ਹ ਪਰਸੋਂ। ਫਿਰ ਇੱਕ ਵਿਚੋਲਾ ਮਾਨਸਾ ਦਲਾਲ, ਸਭ ਤੋਂ ਵੱਡਾ ਨਸ਼ਾ ਵੇਚਣ ਵਾਲਾ ਬੰਦਾ, ਉਹ ਵਿੱਚ ਪੈ ਕੇ ਸਮਝੌਤਾ ਕਰਾ ਰਿਹਾ ਵੀ ਆਪਾਂ ਇਹਨਾਂ ਦੇ ਵਿਰੁੱਧ ਹੀ ਆਪਾਂ ਕੋਈ ਕਾਰਵਾਈ ਕਰਵਾਤੀ ਹਨਾ, ਤਾਂ ਫਿਰ ਆਪਣਾ ਨਸ਼ਾ ਕਿਵੇਂ ਵਿਕੂਗਾ? ਸੋ ਆਪਾਂ ਕਹਿ ਰਹੇ ਜੀ ਪ੍ਰਸ਼ਾਸਨ ਦੇ ਸਿਰ 'ਤੇ ਹੀ ਵਿਕੀ ਜਾਂਦਾ। ਹੁਣ ਉਹਦੀ ਕੀ ਕਾਰਵਾਈ ਹੋਈ ਆ? ਰਾਤ ਫੜ ਲਿਆ, ਰਾਤ ਪਏ ਤਿੰਨ ਵਾਰ ਫੜ ਲਏ, ਚਾਰ ਵਾਰ। ਆਪਾਂ ਆਪਣਾ ਕੋਈ ਉਹਨਾਂ ਨਾਲ ਬੈਰ ਨਹੀਂ, ਆਪਾਂ ਹੁਣ ਉਹਨਾਂ ਨਾਲ ਕੀ ਲੜੀਏ? ਉਹਦਾ ਦੁਕਾਨ 'ਚ ਚਾਰ ਪੰਜ ਬੰਦੇ ਸੀ, ਬਾਕੀ ਉੱਥੇ ਲੈਣ ਵਾਲੇ ਕਿੰਨੇ ਸੀ? ਸ਼ਰੇਆਮ ਉੱਥੇ ਵਿਕਦਾ, ਤੁਹਾਨੂੰ ਵੀ ਪਤਾ ਜੀ, ਚਾਰ ਚਾਰ ਸੌ ਦਾ, ਪੰਜ ਪੰਜ ਸੌ ਦਾ ਇਹ ਪੱਤਾ ਵੇਚਦੇ, ਵੀਹ ਰੁਪਈਆਂ ਦਾ ਉਹ ਪੱਤਾ ਆਉਂਦਾ, ਚਾਰ ਚਾਰ ਸੌ ਪੰਜ ਪੰਜ ਦਾ ਪਿਆ। ਸ਼ਰੇਆਮ ਕਹਿੰਦਾ ਬਈ ਪੰਜਾਹ ਸੱਠ ਰੁਪਈਆ ਕਮਿਸ਼ਨ ਕੱਢਣਾ ਪੈਂਦਾ। ਪਰਸੋਂ ਸਵੇਰੇ ਵੀ ਗਿਆ ਮੈਂ, ਸਵੇਰੇ ਸਾਢੇ ਸੱਤ ਵਜੇ, ਪੌਣੇ ਅੱਠ ਵਜੇ ਮੈਨੂੰ ਰੂਬੀ ਲੈ ਗਿਆ, ਕਹਿੰਦਾ ਆ ਝੋਟੇ ਜਿੰਮ ਆਉਂਦਾ ਹੁੰਦਾ, ਤੈਨੂੰ ਦਿਖਾਵਾਂ। ਜਦੋਂ ਮੈਂ ਗਿਆ ਇੱਥੇ ਫਾਟਕਾਂ 'ਤੇ ਲਾਈਨ ਲੱਗੀ ਪਈ, ਉਹ ਦੋ ਬਾਰਾਂ ਵਾਲੀ ਦੁਕਾਨ ਆ, ਉਹਦਾ ਨਾਂ ਨਹੀਂ ਮੈਨੂੰ ਪਤਾ ਕੀ ਨਾਂ ਹੈ, ਦੋ ਬਾਰਾਂ ਵਾਲੀ ਦੁਕਾਨ ਹੈ। ਉਹਦੇ ਇੱਧਰਲੇ ਪਾਸੇ ਜਿਹੜਾ ਕਿ ਆਪਾਂ ਪਹਿਲਾਂ ਜੇਲ੍ਹ 'ਚੋਂ ਆ ਕੇ ਫੜਿਆ ਸੀ, ਮਾਰਕਟਾਈ ਵੀ ਕਰੀ ਸੀ ਬਹੁਤ ਜ਼ਿਆਦਾ ਉਹਦੀ, ਉਹਦੀ ਦੁਕਾਨ 'ਚੋਂ ਲੈ ਕੇ ਨਿਕਲੇ ਛੋਟੇ ਛੋਟੇ ਬੱਚੇ, ਚੌਦਾਂ ਸਾਲ ਦਾ ਇੱਕ, ਸੋਲਾਂ ਸਾਲ ਦਾ। ਜਦੋਂ ਮੈਂ ਉਹਨਾਂ ਕੋਲ ਦੇਖਿਆ, ਉਹਨਾਂ ਕੋਲ ਵੀ ਇੱਕ ਪੱਤਾ ਨਕਲੀ ਸੀਸੀ ਰੈਕਸ ਕੌਫ ਦੀ ਨਕਲੀ ਕੈਰੀਆਂ। ਮੈਂ ਉਹਨਾਂ ਦੇ ਦੋ ਦੋ ਮਾਰੇ ਲਫੇੜੇ, ਜਵਾਕ ਸੀ ਯਾਰ। ਮੈਂ ਕਿਹਾ ਚਲ ਹੁਣ ਉਹਨਾਂ ਨੂੰ ਕੀ ਕਹਾਂ, ਜੇ ਹੁਣ ਉਹਦੀ ਦੁਕਾਨ 'ਚ ਵੜਦੇ ਆ ਅਗਲੀ ਦੀ 'ਚ ਹਨਾ ਐਂ ਸ਼ਰੇਆਮ, ਫਿਰ ਅਗਲਾ ਕਹਿ ਜਾਂਦਾ ਇਹ ਗੁੰਡੇਗਰਦੀ ਕਰਦੇ ਨੇ। ਫਿਰ ਇਕੱਲੇ ਹੁੰਦੇ ਆ, ਇੱਕ ਇਹਨਾਂ ਦਾ ਏਕਾ ਵਾਲਾ, ਇਹ ਚਾਲੀ ਪੰਜਾਹ ਹੋ ਜਾਂਦੇ ਨੇ ਇਕੱਠੇ, ਇਹਨਾਂ ਨੇ ਏਕਾ ਬਣਾ ਰੱਖਿਆ, ਲਾਇਸੈਂਸ ਦੇ ਰੱਖੇ ਨੇ। ਹੁਣ ਯਾਰ ਇਹਨਾਂ ਨਾਲ ਆਰ ਪਾਰ ਦੀ ਜੰਗ ਹੀ ਕਰਾਂਗੇ, ਤਕੜੀ ਸਕੀਮ ਲਾ ਕੇ, ਤਕੜੀ ਫੀਲਡ ਲਾ ਕੇ। ਵੈਸੇ ਮੈਂ ਤੁਹਾਨੂੰ ਹਾਲਾਤ ਦੱਸਣਾ ਚਾਹੁੰਦਾ ਸ਼ਹਿਰ ਦੇ, ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਰੋਜ਼ ਨਸ਼ਾ ਭਾਲਦੇ ਫਿਰਦੇ ਨੇ। ਨਸ਼ਾ ਤਾਂ ਜੀ ਤੁਹਾਡੇ ਗਲੀਆਂ ਪੈਰਾਂ ਥੱਲੇ ਵਿਕੀ ਜਾਂਦਾ।
ਸਾਰੇ ਬੱਸ ਅੱਡੇ ਤੇ ਵਿਕੀ ਜਾਂਦਾ, ਸਾਰੇ ਫਾਟਕਾਂ ਤੇ ਵਿਕੀ ਜਾਂਦਾ। ਇੱਥੇ ਬਣਾ ਦਿਓ ਚੌਂਕੀ, ਨਹੀਂ ਮੈਨੂੰ ਦਿਓ ਪਾਵਰ, ਮੈਨੂੰ ਤਨਖਾਹ ਨਾ ਦਿਓ, ਮੈਂ ਦੇ ਦਿਆ ਕਰੂੰ ਦਸ ਹਜ਼ਾਰ ਰੁਪਈਆ ਕਿਸੇ ਪਾਸਿਓਂ, ਮੈਨੂੰ ਖੜਾਓ ਉੱਥੇ ਦੇ ਕੇ ਪਾਵਰ ਵੀ ਨਸ਼ਾ ਨਹੀਂ ਵਿਕਣ ਦਿੰਦਾ, ਡੰਡਾ ਲੈ ਕੇ ਮੈਂ ਖੜੂੰਗਾ ਉੱਥੇ। ਦਸ ਬੰਦੇ ਰੱਖ ਲਓ ਨੌਜਵਾਨ ਵਲੰਟੀਅਰ, ਉੱਥੇ ਚੌਂਕੀ ਬਣਾ ਸਕਦੇ, ਸਾਰਾ ਦਿਨ ਨਸ਼ਾ ਵਿਕਦਾ। ਆਪਾਂ ਹੁਣ ਆਪਾਂ ਪੱਤਰਕਾਰ ਸਾਹਿਬ ਕਿੰਨੇ ਵਾਰ ਤਾਂ ਤੁਸੀਂ ਵਾਗੇ ਮੇਰੇ ਨਾਲ ਜੀ, ਵੀਹ ਵਾਰ ਵਾਗੇ, ਤੁਹਾਨੂੰ ਗਏ ਹੋ ਨਾ ਜੀ ਉੱਥੋਂ, ਆਪਾਂ ਘੱਟੋ ਘੱਟ ਪੱਚੀ ਵਾਰ ਨਸ਼ਾ ਫੜ ਲਿਆ ਹੋਊ, ਘੱਟੋ ਘੱਟ ਕਹਿਣਾ ਮੈਂ। ਇੰਨੀਆਂ ਦੁਕਾਨਾਂ ਬੰਦ ਹੋਈਆਂ, ਫੇਰ ਖੁੱਲ੍ਹ ਜਾਂਦੀਆਂ ਅਗਲੇ ਅਗਲੇ ਇੱਕ ਤੇ ਤੂੰ ਮੈਨੂੰ। ਅੱਛਾ, ਜਦੋਂ ਮੈਂ ਉਹ ਭਜਾ ਤਾ, ਮੈਂ ਕਿਹਾ ਚੱਲ ਇਹ ਤਾਂ ਪੰਜ ਦਸ ਗੋਲੀਆਂ ਵਾਲੇ ਨੂੰ ਉਹਨੂੰ ਮੈਂ ਭੇਜਤਾ, ਮੈਂ ਰੋਣ ਲੱਗ ਗਿਆ ਦਿਹਾੜੀ ਆ, ਤਾਂ ਫਿਰ ਤੂੰ ਉਰੇ ਕਿਵੇਂ ਫਿਰਦਾ? ਜਦੋਂ ਵਗ ਗਿਆ, ਪਹਿਲਾਂ ਨਹੀਂ ਬੋਲੇ ਚਾਰ ਪੰਜ ਮਿੰਟ, ਤੂੰ ਮੈਂ ਕਿਹਾ ਬਾਈ ਤੁਸੀਂ ਨਸ਼ਾ ਵੇਚਦੇ ਹੋ, ਮੈਂ ਹੋਰ ਕੀ ਕਰਦਾ ਫਿਰਦਾ, ਮੈਂ ਹੁਣ ਤੁਹਾਡੇ ਨਾਲ ਲੜ ਨਹੀਂ ਸਕਦਾ, ਭਿੜ ਨਹੀਂ ਸਕਦਾ, ਫਿਰ ਤੁਸੀਂ ਪਰਚੇ ਪਵਾ ਦਿੰਦੇ ਹੋ, ਮੈਂ ਚੱਲਦਾ। ਹੁਣ ਮੈਂ ਮਾਨਸਾ ਦੇ ਐਸ ਐਸ ਪੀ ਨੂੰ ਕਹਿਣਾ, ਬੇਨਤੀ ਕਰਦਾ ਵੀ ਜੀ ਤੁਸੀਂ ਕਿੱਥੇ ਨਸ਼ਾ ਭਾਲਦੇ ਫਿਰਦੇ ਹੋ? ਨਸ਼ਾ ਤਾਂ ਗਲੀ ਗਲੀ, ਗਵਾਂਢ ਗਵਾਂਢ, ਤੁਸੀਂ ਤੁਹਾਡੇ ਸਾਰੇ ਮੁਲਾਜ਼ਮਾਂ ਨੂੰ ਪਤਾ ਹੈ। ਛੇਕੜ ਨੂੰ ਆਹ ਜਾਂਚ ਹੀ ਕਰ ਲਓ ਜਿਹੜੀਆਂ ਇਹਨਾਂ ਨੇ ਉਹ ਦਿੱਤੀਆਂ ਨੇ ਐਡੀਆਂ ਵੀਡੀਓਆਂ। ਫਿਰ ਮੈਂ ਕੁਲਦੀਪ ਪਿੱਛੇ ਇੱਕ ਬੰਦਾ ਵਿੱਚ ਵਾੜਿਆ, ਕਿਉਂ ਹੁਣ ਆਪਾਂ ਬਾਹਰ ਹੋ ਗਏ ਸੀ, ਆਪਾਂ ਨੂੰ ਇੰਨਾ ਪਤਾ ਲੱਗ ਰਿਹਾ ਸੀ ਵੀ ਚਿੱਟਾ ਕਿੱਥੇ, ਕਿਉਂ ਜਿਹੜੇ ਨਸ਼ੇੜੀ ਸੀ ਆਪਾਂ ਨੂੰ ਨਸ਼ਾ ਕਰਨ ਵਾਲੀ ਦੱਸਦੇ ਨੇ ਵੀ ਬਈ ਫਲਾਣਾ ਬੰਦਾ ਵੇਚਦਾ, ਫਲਾਣਾ ਬੰਦਾ ਵੇਚਦਾ। ਜਾਂ ਦਖਿਆਰਾ ਮਾਂ ਪਿਓ ਆ ਕੇ ਘਰੇ ਜਦੋਂ ਰੋਣ ਲੱਗ ਜਾਂਦੇ ਰੋਜ਼, ਕੱਲ੍ਹ ਵੀ ਮਾਵਾਂ ਦੋ ਤਿੰਨ ਰੋਈਆਂ, ਜਦੋਂ ਰੋਂਦੀਆਂ ਨੇ ਫਿਰ ਯਾਰ ਮੈਨੂੰ ਉਹ ਬਾਹਰ ਤਾਂ ਮਿਹਣੇ ਦੇਣ ਲੱਗ ਜਾਂਦੇ, ਤੂੰ ਨਸ਼ੇ ਨਹੀਂ ਬੰਦ ਕਰਾਉਂਦਾ। ਹੁਣ ਬਈ ਮੈਂ ਉਹਨਾਂ ਅਗਲੇ ਨੂੰ ਕੀ ਕਹਾਂ, ਉਹ ਤਾਂ ਕਹਿੰਦੀਆਂ ਸਾਨੂੰ ਤੇਰੇ ਤੋਂ ਆਸ ਹੈ। ਮੈਂ ਕਹਿੰਦਾ ਮਾਂ ਮੈਂ ਤਾਂ ਆਮ ਬੰਦਾ ਵੀ ਮੈਂ ਕੀ ਕਰਾਂ। ਫਿਰ ਜਦੋਂ ਆਰੀਆਂ ਰੋਣ ਲੱਗ ਜਾਂਦੀਆਂ, ਫਿਰ ਹੁਣ ਭਾਈ ਮੈਨੂੰ ਘਰੋਂ ਮੇਰੀ ਮਾਂ ਵੀ ਕਹਿਣ ਲੱਗ ਜਾਂਦੇ ਭਾਈ ਜਦੋਂ ਤੂੰ ਪੰਗਾ ਲੈਤਾ ਜਾ ਹੁਣ, ਫਿਰ ਮੈਨੂੰ ਜਾਣਾ ਪੈਂਦਾ ਯਾਰ। ਹੁਣ ਮੈਂ ਹੁਣ ਇੰਨਾ ਗਿਰਿਆ ਤਾਂ ਹੈ ਨਹੀਂ, ਜਦੋਂ ਕੋਈ ਬਾਹਰ ਚ ਆ ਕੇ ਚੀਜ਼ ਕਰ ਕਰੇ, ਫਿਰ ਕੋਈ ਨਾਲ ਤੁਰਨੋਂ ਪੁਲਿਸ ਡਰਾ ਲੈਂਦੀ ਆ, ਪਰਚੇ ਪਾ ਦਿੰਦੀ ਆ। ਫਿਰ ਮੈਂ ਕਿਸੇ ਨੂੰ ਕਹਿਣਾ ਨਹੀਂ, ਮੈਂ ਕਿਸੇ ਦੇ ਜਵਾਕ ਵੀ ਕਿਉਂ ਪੱਟਣਾ। ਉਹ ਮੈਂ ਕਿਹਾ ਵੀ ਜਿਹਨੇ ਮੇਰੇ ਨਾਲ ਜਾਣਾ ਹੁਣ ਜਾ ਸਕਦਾ, ਆਪਾਂ ਫੜ ਲੈਂਦੇ ਹਾਂ, ਛੱਤਰਾਂ ਦੇ ਹਾਰ ਪਾ ਦਿੰਦੇ ਹਾਂ ਕਹੋ, ਲੱਤਾਂ ਵੀ ਤੋੜ ਦਿੰਦੇ ਹਾਂ ਕਹੋ, ਜਦੋਂ ਇਹ ਵੇਚਣ ਨਹੀਂ ਹਟਦੇ। ਫਿਰ ਵੀ ਹਟਦੇ ਨਹੀਂ, ਕਿਉਂਕਿ ਇਹਨਾਂ ਦੇ ਇਕੱਲੇ ਇਕੱਲੇ ਦੇ ਤਿੰਨ ਤਿੰਨ ਦੁਕਾਨਾਂ ਨੇ, ਬਜ਼ੁਰਗ ਬਿਠਾ ਰੱਖੇ ਨੇ। ਮੈਂ ਤੈਨੂੰ ਉਹਦੇ ਸਵੇਰ ਦੀ ਗੱਲ ਦੱਸਦਾ, ਬਜ਼ੁਰਗ ਆ ਸੱਠ ਸੱਠ ਪੈਂਹਠ ਪੈਂਹਠ ਸਾਲਾਂ ਦੇ, ਸਵੇਰੇ ਸਾਢੇ ਸੱਤ ਵਜੇ ਬੱਸ ਅੱਡੇ ਵਾਲੀਆਂ ਦੁਕਾਨਾਂ ਤਾਂ ਕਹਿੰਦੇ ਸਾਢੇ ਚਾਰ ਵਜੇ ਖੁੱਲ੍ਹ ਜਾਂਦੀਆਂ ਨੇ, ਟਰਾਂਸਪੋਰਟ ਰਾਹੀਂ ਆਉਂਦਾ ਸਮਾਨ, ਸਭ ਪਤਾ ਪ੍ਰਸ਼ਾਸਨ ਨੂੰ, ਵੱਡੇ ਵੱਡੇ ਮੁਲਾਜ਼ਮ ਉਹਨਾਂ ਦੀਆਂ ਦੁਕਾਨਾਂ 'ਚ ਆਉਂਦੇ ਨੇ ਜਾਂਦੇ ਨੇ। ਇੱਕ ਮੁਲਾਜ਼ਮ ਬਾਰੇ ਤਾਂ ਪਤਾ ਲੱਗਿਆ ਮੈਨੂੰ, ਨਾਂ ਵੀ ਪਤਾ, ਮੈਂ ਬਾਅਦ 'ਚ ਪਾਊਂਗਾ ਜੇ ਕੋਈ ਕਾਰਵਾਈ ਨਾ ਹੋਈ। ਕਹਿੰਦੇ ਰੋਜ਼ ਡੇਲੀ ਦਾ ਉਹਦਾ ਆਉਣਾ ਜਾਣਾ ਸੀ ਉਦੋਂ ਦਾ, ਕੁੱਲ ਬਾਰਾਂ ਹਜ਼ਾਰ ਰੁਪਈਆ ਹਫ਼ਤਾ ਬੰਨ੍ਹ ਕੇ ਯਾਰ ਤੁਸੀਂ ਨਸ਼ਾ ਬਕਿਆ ਰਹੇ ਹੋ ਸ਼ਹਿਰ 'ਚ, ਕਿੱਡੀ ਮੰਡੀ ਗਾੜੀ ਮਾੜੀ ਗੱਲ ਹੈ। ਦੋਸ਼ ਲੱਗ ਰਹੇ ਨੇ, ਗੁਪਤ ਸੂਤਰ ਤੋਂ ਪਤਾ ਲੱਗਿਆ। ਫਿਰ ਵਿਕਦਾ ਤਾਂ ਸ਼ਾਇਦ ਹੀ ਵਿਕਦਾ, ਜਦੋਂ ਸਾਹਮਣੇ ਥਾਣਾ ਸਾਹਮਣੇ ਨਸ਼ਾ ਵਿਕੀ ਜਾਂਦਾ, ਕਿਵੇਂ ਵਿਕੀ ਜਾਂਦਾ ਯਾਰ? ਜਦੋਂ ਮੈਂ ਬਾਹਰ ਜਾਂਦਾ ਮੈਂ ਫੜ ਲੈਂਦਾ, ਜੇ ਕੋਈ ਮਿੱਟੀ ਹੋਵੇ ਰੇਤਾ ਹੋਵੇ ਫਿਰ ਵੀ ਪੱਤੇ ਫੜਦਾ, ਪੱਤੇ ਮੈਂ ਘਰੋਂ ਬਣਾਉਣਾ, ਮੈਂ ਕਦੇ ਖਾਧਾ ਨਹੀਂ ਪੀਤਾ ਨਹੀਂ ਇਹੀ ਚੀਜ਼। ਉਹਨਾਂ ਨੌਜਵਾਨਾਂ ਨੂੰ ਬੇਨਤੀ ਹੈ, ਅੱਜ ਇੱਕ ਆ ਹੁਣ ਬਰਨਾਲੇ ਮਰ ਗਿਆ ਪੰਜ ਭੈਣਾਂ ਦਾ ਭਾਈ, ਉੱਥੋਂ ਫੋਨ ਆਇਆ ਮੈਨੂੰ, ਕਹਿੰਦੇ ਬਾਈ ਕੀ ਕਰੀਏ? ਮੈਂ ਕਿਹਾ ਬਾਈ ਤੁਹਾਡਾ ਏਰੀਆ ਬਰਨਾਲਾ ਬਹੁਤ ਵੱਡਾ, ਇੱਥੋਂ ਦੇ ਐਮ ਐਲ ਏ ਨੂੰ ਸੱਦ ਲਓ। ਇਹ ਕਹਿੰਦੇ ਸੀ ਸਾਰਾ ਬਰਨਾਲਾ ਨਸ਼ਾ ਮੁਕਤ ਕਰਤਾ, ਐਮ ਪੀ ਨੂੰ ਸੱਦ ਲਓ ਮੀਤ ਹੇਅਰ ਨੂੰ। ਮਹਾਂ ਪੰਜ ਭੈਣਾਂ ਦਾ ਇਕਲੌਤਾ ਭਾਈ ਮਰਿਆ ਉੱਥੇ ਹੁਣ।
ਮਾਨਸਾ 'ਚ ਤਾਂ ਪਾਬੰਦੀ ਹੈ ਕੈਪਸੂਲਾਂ 'ਤੇ।
ਹਾਂ ਤਿੰਨ ਸੌ ਐਮ ਜੀ ਫਿਰ ਮੈਂ ਕੱਲ੍ਹ ਫੜੇ ਆ, ਅੱਜ ਫੜਨਾ ਸੀ ਮੈਂ ਵੱਡੀ ਖੇਪ, ਅੱਜ ਫੜਨੀ ਸੀ, ਅੱਜ ਕਿਸੇ ਕਾਰਨ ਕੰਮ ਰਹਿ ਗਿਆ, ਤਿੰਨ ਚਾਰ ਦਿਨ ਤੱਕ ਫੜ ਲਾਂਗੇ। ਫਿਰ ਕਿਹੜਾ ਵਿੱਚ ਨੂੰ ਹਟਦੇ ਨੇ ਨਾ, ਇਹਨਾਂ ਨੂੰ ਕੋਈ ਡਰ ਹੈ ਯਾਰ। ਜਦੋਂ ਅਗਲਾ ਦਾ ਭਾਈ ਸਿੱਧੀ ਆ ਪ੍ਰਸ਼ਾਸਨ ਸ਼ਰੇਆਮ ਦੁਕਾਨਾਂ 'ਚ ਵੇਚੀ ਜਾਂਦੇ ਨੇ।
ਮੈਂ ਜੇ ਤੁਸੀਂ ਫੜਨਾ ਹੀ ਚਾਹੁੰਦੇ ਹੋ ਜੀ ਤਾਂ ਸਵੇਰੇ ਛੇ ਤੋਂ ਸਾਢੇ ਪੰਜ ਤੋਂ ਛੇ ਵਜੇ ਤੋਂ ਨਾਲ ਡਰੱਗ ਇੰਸਪੈਕਟਰ ਨੂੰ ਲੈ ਕੇ ਸਿਵਲ ਕੱਪੜਿਆਂ 'ਚ ਵਗ ਜਾਓ। ਜਦੋਂ ਅਸੀਂ ਫੜ ਦਿੰਦੇ ਹਾਂ, ਆਮ ਆਮ ਬੱਚੇ ਫਿਰਦੇ ਨੇ ਉੱਥੇ, ਲੈਂਦੇ ਨਿੱਕੇ ਨਿੱਕੇ, ਇਹ ਪਾਉਂਦੇ ਨੇ ਬੱਚਿਆਂ ਤੇ ਪਰਚਾ। ਰੋਜ਼ ਅਖਬਾਰ ਚੱਕ ਲਓ, ਸੀ ਵੀਹ ਗੋਲੀਆਂ ਦਾ ਪਰਚਾ ਸੀ, ਤੀਹ ਗੋਲੀਆਂ ਦਾ ਪਰਚਾ। ਜੇ ਮੈਂ ਕੱਲ੍ਹ ਉਹ ਦਸ ਗੋਲੀਆਂ ਨੂੰ ਫੜ ਕੇ ਫੜਾਂ, ਦਸ ਗੋਲੀਆਂ ਉਹਦੇ ਪਾਉਂਦੇ। ਉਹ ਦਸ ਗੋਲੀਆਂ ਲਿਆਉਂਦਾ ਕਿੱਥੋਂ ਆ? ਉਹਦੀ ਮਾਂ ਦੀ ਫੈਕਟਰੀ ਹੈ, ਉਹ ਘਰੇ ਬਣਾਉਂਦਾ। ਉਹ ਤਾਂ ਵਿਚਾਰਾ ਦਿਹਾੜੀ ਕਰਕੇ ਆਉਂਦਾ ਜਾਂ ਕੋਈ ਜਵਾਕ ਹੈ, ਆਦੇ ਮਾਂ ਪਿਓ ਤੋਂ ਡੇਢ ਸੌ ਰੁਪਈਆ ਟਿਊਸ਼ਨ ਫੀਸ ਲੈ ਕੇ ਆਉਂਦਾ। ਬੱਚੇ ਲੱਗ ਰੱਖੇ ਨੇ ਸਕੂਲਾਂ ਦੇ। ਲੈ ਤੈਨੂੰ ਗੱਲ ਦੱਸਾਂ, ਮੈਂ ਵਿੱਚ ਬੰਦਾ ਵਾੜਤਾ ਨੂੰ ਪਹਿਲਾਂ ਦੱਸਦਾ ਸੀ, ਵਿੱਚ ਬੜੋ ਵੀ ਪਤਾ ਨਹੀਂ ਲੱਗਿਆ, ਵਿੱਚ ਵਾੜਤਾ। ਜਦੋਂ ਉਹਨੇ ਤਿੰਨਾਂ ਦਿਨਾਂ 'ਚ ਕੀ ਆਊਟਪੁੱਟ ਕੱਢੀ? ਆਪਣੇ ਮਾਨਸਾ ਦੀਆਂ ਵੱਡੇ ਵੱਡੇ ਸ਼ਾਹੂਕਾਰਾਂ ਦੀਆਂ ਲਾਲਾ, ਜ਼ਿਮੀਂਦਾਰਾਂ ਦੀਆਂ ਕੁੜੀਆਂ ਲੱਗ ਰੱਖੀਆਂ। ਚੰਡੀਗੜ੍ਹ ਕੁੜੀ ਵਿਆਹੀ ਸੀ ਇੱਕ, ਆਪਾਂ ਦੱਸ ਦਿੰਦੇ, ਆਪਾਂ ਨੂੰ ਕੋਈ ਡਰ ਨਹੀਂ, ਨਾਂ ਨਹੀਂ ਲੈਂਦੇ। ਉਹਦਾ ਘਰਾਂ ਨਸ਼ਾ ਕਰਦਾ, ਸੋਨਾ ਸੁਣਾ ਵਾਹਵਾ ਸੀ, ਲਵ ਮੈਰਿਜ ਕਰਾਈ ਪਤਾ ਨਹੀਂ ਕਿਵੇਂ, ਉਹਨੇ ਸੋਨਾ ਸੁਣਾ ਵੇਚਣ ਦੇ ਚੱਕਰ 'ਚ ਨੂੰ ਲਾਤਾ। ਉਦੋਂ ਬਾਅਦ ਤਲਾਕ ਹੋਇਆ, ਹੁਣ ਕੁੜੀ ਆ ਗਈ ਉਰੇ ਵਾਪਸ। ਕੁੜੀ ਰੋਜ਼ ਗ੍ਰਾਮ, ਦੋ ਗ੍ਰਾਮ, ਤਿੰਨ ਗ੍ਰਾਮ ਤੱਕ ਸਮਾਨ ਲੈਂਦੀ। ਹੁਣ ਕੁੜੀ ਨਾਲ ਦਾ ਭਾਈ ਵੀ ਲਾ ਰੱਖੀ। ਕੀ ਕਰੇਗਾ? ਵੱਡੇ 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 ਉਹ ਉਹਦੇ ਵਿੱਚ ਪੈ ਕੇ ਬੰਦੇ ਨੇ ਪ੍ਰੂਫ ਬਣਾਏ ਨੇ, ਵੱਡੇ ਵੱਡੇ ਬੰਦੇ ਪੀਂਦਿਆਂ ਦੇ ਵਿੱਚ ਵਾੜਿਆ ਸੀ ਬੰਦਾ, ਕਰੋ ਪਤਾ ਲੱਗ ਗਿਆ, ਹੁਣ ਬੰਦਾ ਬਾਹਰ ਕੱਢ ਲਿਆ। ਫਿਰ ਵਿੱਚ ਵਾੜਦੇ ਆ ਜਿਵੇਂ ਇਹਨਾਂ ਨੇ ਪਹਿਲਾਂ ਪੁਲਿਸ ਵਾਲਿਆਂ ਨੇ, ਪੁਲਿਸ ਵਾਲੇ ਵਾੜੇ ਸੀ, ਉਹ ਆਪ ਹੀ ਗ੍ਰਸਤ ਹੋ ਗਏ।
ਪਰਵਿੰਦਰ, ਤੂੰ ਕਹਿੰਦਾ ਹੁਣ ਇੱਕ ਵੱਡੀ ਖੇਪ ਫੜਨੀ ਆ ਤੇ ਫਿਰ ਨਾਲੇ ਕਹਿੰਦਾ ਮੈਂ ਇਕੱਲਾ ਜਾਣਾ ਗਾ ਤੇ ਵੀ ਉਹਨਾਂ ਦਾ ਏਕਾ ਬੜਾ ਗਾ, ਫਿਰ ਐਂ ਇਕੱਲੇ ਦਾ ਕਿਵੇਂ?
ਫਿਰ ਮੈਂ ਹੁਣ ਆਪਦੀ ਟੀਮ ਤਾਂ ਲੈ ਕੇ ਜਾਊਂਗਾ ਨਾਲ ਸਾਰੀ, ਉਹਨਾਂ ਨੂੰ ਤਾਂ ਬੰਤ ਪੱਲਾ ਬੰਨੂਗਾ, ਇਹਨਾਂ ਦੇ ਪਹਿਲਾਂ ਪਰਚੇ ਪਏ ਨੇ, ਕੁਛ ਨਾ ਕੁਛ ਤਾਂ ਕਰੂੰਗੀ। ਤੁਹਾਨੂੰ ਲੈ ਜਾਊਂਗਾ, ਤੁਸੀਂ ਵਗ ਜਾਓਗੇ, ਹੋਰ ਲੋਕਾਂ ਨੂੰ ਆਵਾਜ਼ ਮਾਰੂੰਗਾ। ਉਹ ਫੜ ਲਾਂਗੇ ਫਿਰ, ਇਕੱਲੇ ਫੜ ਲਾਂਗੇ ਬਈ, ਸ਼ਸਤਰ ਲੈ ਕੇ ਦੋ ਚਾਰ ਚਾਰ ਪੰਜ ਜਣੇ ਤਾਂ ਹੁੰਨੀ ਐ, ਤਾਂ ਰਾਤ ਇਕੱਲਾ ਸੀ ਵੀ, ਕਹਿਣ ਦਾ ਮਤਲਬ ਚਾਰ ਪੰਜ ਜਣੇ, ਫਿਰ ਸ਼ਸਤਰ ਲੈ ਕੇ ਫਿਰ ਭਾਈ ਦੇਖੀ ਜਾਊ। ਹੁਣ ਇਹਨਾਂ ਦਾ ਕਮਾਈ ਆ ਯਾਰ ਕੁਲਦੀਪ ਪੈਂਤੀ ਪੈਂਤੀ ਲੱਖ ਜਦੋਂ ਇਹ ਭਰਦੇ ਨੇ ਹਫਤਾ, ਮਹੀਨੇ ਦੀ ਘੱਟੋ ਘੱਟ ਪੈਂਤੀ ਪੈਂਤੀ ਲੱਖ ਕਮਾਈ। ਜਿਹੜੇ ਵੱਡੇ ਸੇਲਜ਼ਮੈਨ ਨੇ, ਵੱਡੀਆਂ ਦੁਕਾਨਾਂ ਨੇ, ਦਰੇ ਤੇ ਨੇ ਹਨਾ, ਜਿਹੜੀਆਂ ਛੋਟੀਆਂ ਨੇ ਸੱਤ ਸੱਤ ਲੱਖ, ਅੱਠ ਅੱਠ ਲੱਖ ਇਹਨਾਂ ਨੂੰ ਆ। ਜੇ ਸ਼ਾਮ ਦਾ ਹਜ਼ਾਰ ਕੈਪਸੂਲ ਵਿਕ ਗਿਆ, ਕਿੰਨਾ ਹੋ ਗਿਆ? ਸੌ ਸੀਸੀਆਂ ਵਿਕ ਗਈਆਂ, ਕਿੰਨੀਆਂ ਹੋ ਗਈਆਂ? ਸਾਰਾ ਦਿਨ ਮੇਲੇ ਹੀ ਲੱਗਿਆ ਰਹਿੰਦਾ, ਮੇਲੇ ਹੀ ਲੱਗਿਆ ਰਹਿੰਦਾ, ਲਈ ਗਏ ਆਈ ਗਏ, ਲਈ ਗਏ ਆਈ ਗਏ, ਫਿਰ ਮਰ ਜਾਂਦੇ ਨੇ, ਓਵਰਡੋਜ਼ ਹੁੰਦੇ ਨੇ, ਮਾਵਾਂ ਰੋਂਦੀਆਂ ਨੇ ਆ ਕੇ ਮੇਰੇ ਬਾਰ 'ਚ ਚੀਕਾਂ ਕਰਲਾ ਕਰਲਾਟ ਕਰਦੀਆਂ। ਮੈਂ ਕਹਿਣਾ ਮਾਵਾਂ ਤੁਸੀਂ ਵਗ ਜਾਓ। ਉਹਦੇ ਉਹ ਐਮ ਸੀ ਨੇ ਕਿੰਨਾ ਰੌਲਾ ਪਾਇਆ ਦੇਖ। ਉਹ ਐਮ ਸੀ ਜਿੱਦੇ ਅਸੀਂ ਪਹਿਲੇ ਦਿਨ ਫੜਿਆ ਸੀ, ਉਹਦੇ ਘਰ ਕੋਲੇ ਬੰਦਾ ਫੜਿਆ, ਉਹ ਸਾਡੇ ਨਾਲ ਤੁਰਿਆ ਪਹਿਲਾਂ ਤਾਂ ਉਹ, ਬਾਅਦ 'ਚ ਉਹ ਵਿਚਾਰਾ, ਆਪਾਂ ਐ ਨਹੀਂ ਕਹਿੰਦੇ, ਚੱਲ ਮਜਬੂਰੀਆਂ ਹੁੰਦੀਆਂ, ਠੁਰਕਾਈ ਠੀਕ ਪਿੱਛੇ ਹਟ ਗਿਆ। ਉਹ ਤੁਸੀਂ ਸਾਈਨ ਕਰਵਾਉਣ ਗਏ ਜੀ, ਸਾਈਨ ਕਰ ਦੋ, ਸਾਈਨ ਨਹੀਂ ਕਰੇ, ਕਹਿੰਦਾ ਯਾਰ ਤੁਹਾਡਾ ਉਹ ਹਨਾ। ਹੁਣ ਦੇਖ ਲਾ ਉਹਦਾ ਆਪਦਾ ਬੱਚਾ, ਚਲੋ ਜਾਗ ਪਿਆ।
ਆਪਣਾ ਪਰਮਿੰਦਰ, ਗੱਲ ਕਰਦੇ ਸੀ ਆਪਾਂ ਹਨਾ ਵੀ ਹੁਣ ਮੁਹਿੰਮ ਜਿਹੜੀ ਅੱਗੇ ਤੋਰੇਂਗਾ ਦੁਬਾਰੇ?
ਤੋਰੀ ਜਾਂਦੇ ਆਪਾਂ ਤਾਂ ਕਦਰਮੀ ਬੈਠੇ ਲੜੀ ਜਾਂਦੇ ਆ ਯਾਰ। ਗੱਲ ਕਰ, ਕੋਈ ਲੜਾਈ ਦਾ ਸਾਰਥਕ ਨਤੀਜਾ ਨਹੀਂ ਨਿਕਲਦਾ। ਦੁਕਾਨਾਂ ਬੰਦ ਕਿਉਂ ਨਹੀਂ ਕਰਦੇ? ਜਿਹੜੇ ਆਪਾਂ ਫ- ਫੜ ਲਿਆ, ਕਿਉਂ ਨਹੀਂ ਬੰਦ ਕਰਦੇ? ਸਭ ਡਰੱਗ ਇੰਸਪੈਕਟਰ ਦੀ ਵੀ ਹੋਈ ਭੁਗਤਾ, ਉਹ ਵੀ ਕਮਿਸ਼ਨ ਖਾਂਦਾ, ਸਭ ਕਮਿਸ਼ਨ ਖਾਂਦੇ ਨੇ। ਜਦੋਂ ਜਦੋਂ ਹੁਣ ਆਪਾਂ ਨੂੰ ਪਤਾ ਹੈ, ਤੈਨੂੰ ਪਤਾ ਹੈ, ਮਾਨਸਾ ਦਾ ਕੋਈ ਮਰਜ਼ੀ ਬੰਦੇ ਤੋਂ ਖੜਾ ਕੇ ਪੁੱਛ ਲਓ ਵੀ ਨਸ਼ਾ ਕਿੱਥੇ ਵਿਕਦਾ, ਸਭ ਨੂੰ ਪਤਾ ਹੈ। ਜਿੰਨਾ ਪ੍ਰਸ਼ਾਸਨ ਹੈ, ਮੈਨੂੰ ਬਿਠਾ ਲਓ ਸਾਹਮਣੇ, ਮੈਂ ਸਾਰੇ ਪ੍ਰਸ਼ਾਸਨ, ਇੰਨਾ ਮਾਨਸਾ ਦਾ ਪ੍ਰਸ਼ਾਸਨ ਸਾਹਮਣੇ, ਸਾਰਿਆਂ ਨੂੰ ਪਤਾ ਵੀ ਕਿੱਥੋਂ ਵਿਕਦਾ।
ਜੇ ਪਰਮਿੰਦਰ ਤੈਨੂੰ ਪੁਲਿਸ ਕਹੇ ਵੀ ਸਾਡੇ ਨਾਲ ਚੱਲ, ਦੱਸ ਕਿੱਥੇ, ਤਾਂ ਫਿਰ ਬ- ਕ- ਦੇਂਗਾ ਸਾਥ ਉਹਨਾਂ ਦਾ?
ਮੈਂ ਫੋਟੋਆਂ ਲਾ ਦਿੰਦਾ ਵੀ ਆਹ ਬੰਦੇ ਵੇਚਦੇ ਨੇ, ਕਹਿਣ ਤਾਂ ਸਹੀ, ਦੱਸੀ ਤਾਂ ਜਾਂਦੇ ਆ ਸਾਰਿਆਂ ਨੂੰ। ਆਪ ਜਾ ਜਾ ਦੁਕਾਨਾਂ ਉਹ ਦੁਕਾਨ ਤੇ ਜਿਹੜੀ ਦੁਕਾਨ ਤੇ ਫੜ ਲਿਓ ਫੜ ਲੈਣੇ, ਇਹਨਾਂ ਨੂੰ ਪਤਾ ਹੀ ਆ ਸਾਰਾ ਕੁਝ। ਪਰਵਿੰਦਰ ਨੇ ਫੋਨ ਟੈਪਿੰਗ ਨੇ ਸਾਰੇ ਇਹਨਾਂ ਨੂੰ ਪਤਾ ਹੀ ਆ। ਜਦੋਂ ਮੈਨੂੰ ਆਮ ਬੰਦੇ ਨੂੰ, ਮੈਂ ਕਿਹੜਾ ਯਾਰ ਕੋਈ ਉਹ ਹੈ, ਮੈਂ ਮੇਰੇ ਕਿਹੜਾ ਕਿ ਦੇਖੋ ਗੁਪਤ ਸੂਰਜ ਹੈ, ਮੈਂ ਕਿਹੜਾ ਕਿਸੇ ਨੂੰ ਤਨਖਾਹ ਦਿੰਦਾ, ਮੇਰੇ ਕੋਲ ਤਾਂ ਆਪਦੇ ਕੋਲੇ ਦਬਾਨੀ ਨਹੀਂ। ਬੰਦੇ ਹੁਣ ਆਪਣੇ ਨਾਲ ਜਿਹੜੇ ਆਉਣੋਂ ਹਟੇ ਨੇ, ਉਹਨਾਂ ਨੂੰ ਕਹੀਂ ਕਹਿੰਦੇ ਵੀ ਪਰਚੇ ਪਵਾਈ ਜਾਂਦਾ, ਇਕੱਲੇ ਦਿੰਦਾ ਨਹੀਂ ਕਰਦਾ ਨਹੀਂ ਕੁਛ, ਹਨਾ, ਵੀ ਇਹ ਕਿਹੜਾ ਕੋਈ ਲੀਡਰ ਹੈ ਜਾਂ ਕੋਈ ਇਹ ਉਹ ਹੈ। ਅਗਲੇ ਵਿਚਾਰੇ ਫਿਰ ਪਰਚੇ ਪੈ ਜਾਂਦੇ ਯਾਰ। ਮੈਨੂੰ ਵੀ ਹੁੰਦਾ ਕਿਉਂ ਜਦੋਂ ਜਵਾਕਾਂ ਦੇ ਪਰ ਕਿਸੇ ਨੇ ਬਾਹਰ ਜਾਣਾ ਹੁੰਦਾ, ਉਹੀ ਪਾ ਤੇ ਝੂਠੇ ਪਰਚੇ ਚੱਕ ਕੇ ਯਾਰ, ਮੈਂ ਕਹਿਣਾ ਕੀੜੇ ਪੈਣਗੇ ਪਾਉਣ ਵਾਲੇ ਦੇ ਯਾਰ। ਹਜੇ ਕਹਿੰਦੇ ਅਸੀਂ ਇਮਾਨਦਾਰ ਹੈ, ਜਿਹਦੇ ਪਰਚੇ ਪਏ ਨੇ ਮੈਂ ਉਹਨੂੰ ਕਹਿਣਾ ਮਿਲਾਂਗੇ ਆਪਾਂ ਰੱਬ ਦੀ ਕਚਹਿਰੀ 'ਚ।